ਹਸਪਤਾਲਾਂ ਵਿੱਚ ਡਾਕਟਰਾਂ ਦੀ ਸੁਰੱਖਿਆ ਦਾ ਮਾਮਲਾ, ਹੈਰਾਨ ਕਰਨ ਵਾਲੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Kolkata medical college ਦਾ ਮਾਮਲਾ ਜਦੋਂ ਸਾਹਮਣੇ ਆਇਆ, ਇਹ ਨਹੀਂ ਕਿ ਉਹ ਪਹਿਲਾ ਤੇ ਆਖਰੀ ਮਸਲਾ ਸੀ, ਹਾਲੇ ਵੀ ਉਸੇ ਤਰ੍ਹਾਂ ਘਟਨਾਵਾਂ ਜਾਰੀ ਨੇ। ਛੇੜਛਾੜ ਦੇ ਮਾਮਲੇ ਤੇ ਆਏ ਦਿਨ ਕੋਈ ਨਾ ਕੋਈ ਸਾਹਮਣੇ ਆ ਜਾਂਦੇ ਨੇ। ਰਜਿੰਦਰਾ ਹਸਪਤਾਲ, ਦੋ ਘਟਨਾਵਾਂ ਦਾ ਇੱਥੇ ਜ਼ਿਕਰ ਕਰਾਂਗੇ, ਇੱਕ 23 ਅਗਸਤ ਦੀ ਰਾਤ ਦੀ ਘਟਨਾ ਔਰ ਇੱਕ 12 ਸਤੰਬਰ ਦੀ ਘਟਨਾ। ECG technician ਦੇ ਵੱਲੋਂ ਜਿਹੜਾ ਇੱਕ ਛੇੜਛਾੜ ਕੀਤੀ ਗਈ ਮਹਿਲਾ ਡਾਕਟਰ ਦੇ ਵੱਲੋਂ, ਉਸ ਦੇ ਲਈ ਬਕਾਇਦਾ ਲਿਖਤੀ ਰੂਪ 'ਚ ਸ਼ਿਕਾਇਤ ਦਿੱਤੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਾਂਚ ਜਾਰੀ ਹੈ, ਪੜਤਾਲ ਜਾਰੀ ਹੈ ਔਰ ਇਸ ਦੇ ਵਿੱਚ ਸਫਾਈ ਦੇ ਵਜੋਂ ਕੀ ਕਿਹਾ ਜਾ ਰਿਹਾ ਹੁਣ ਤੱਕ ਉਸ ਟੈਕਨੀਸ਼ੀਅਨ ਦੇ ਵੱਲੋਂ, ਇਹ ਵੀ ਗੱਲ ਕਰਾਂਗੇ ਸਾਂਝੀ। ਪਰ 23 ਅਗਸਤ ਦੀ ਰਾਤ ਨੂੰ ਹੋਈ ਇੱਕ ਮਹਿਲਾ ਡਾਕਟਰ ਦੇ ਨਾਲ ਘਟਨਾ, ਜੂਨੀਅਰ ਡਾਕਟਰ ਦੇ ਨਾਲ ਘਟਨਾ, ਉਹ ਬੜੀ ਹੈਰਾਨ ਕਰਨ ਵਾਲੀ ਹੈ, ਪਰੇਸ਼ਾਨ ਕਰਨ ਵਾਲੀ ਹੈ, ਕਿਉਂਕਿ ਇੱਕ ਲੈਬ ਅਟੈਂਡੈਂਟ ਵਿਕਰਮਜੀਤ ਸਿੰਘ ਨਾਮ ਦਾ ਸ਼ਖਸ, ਉਸ ਨੇ ਤਾਂ ਸ਼ਰਾਬ ਦੀ ਹਾਲਤ ਵਿੱਚ ਹੀ ਐਂਟਰੀ ਕਰ ਲਈ। ਔਰ ਤੁਸੀਂ ਇਹ ਸੋਚੋ ਕਿ ਜਿਹੜਾ ਸ਼ਰਾਬ ਪੀ ਕੇ ਰਾਤ ਨੂੰ ਲੈਬ ਅਟੈਂਡੈਂਟ ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ, ਉਹ ਕਿੰਨਾ ਕੁ ਸਹੀ ਢੰਗ ਨਾਲ ਕੰਮ ਕਰੇਗਾ। ਪਹਿਲੀ ਗੱਲ ਤਾਂ ਕਾਨੂੰਨ ਆਗਿਆ ਹੀ ਨਹੀਂ ਦਿੰਦਾ ਕਿ ਉਹ ਅਖਲਾਕੀ ਤੌਰ ਦੇ ਉੱਤੇ ਉੱਥੇ ਸ਼ਰਾਬੀ ਹਾਲਤ ਦੇ ਵਿੱਚ ਆ ਕੇ ਕੰਮ ਕਰੇ। ਔਰ ਸ਼ਰਾਬੀ ਹਾਲਤ 'ਚ ਇਕੱਲਾ ਕੰਮ ਹੀ ਨਹੀਂ ਕਰ ਰਿਹਾ ਸੀ, ਉਸ ਦਾ ਕੰਮ ਕਿੰਨਾ ਕੁ ਸਹੀ ਹੋਵੇਗਾ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ। ਇੱਥੋਂ ਤੱਕ ਕਿ ਉਹਨੇ ਇੱਕ ਮਹਿਲਾ ਡਾਕਟਰ ਦੇ ਨਾਲ ਵੀ ਛੇੜਛਾੜ ਕਰ ਦਿੱਤੀ। ਇਸ ਤਰ੍ਹਾਂ ਦੀ ਗੱਲ ਜਦੋਂ ਸਾਹਮਣੇ ਆਈ, ਲਿਖਤੀ ਰੂਪ ਦੇ ਵਿੱਚ ਇੱਕ ਸ਼ਿਕਾਇਤ ਦਿੱਤੀ ਜਾਂਦੀ ਹੈ, ਤਾਂ ਫਿਰ ਇਸ ਮਾਮਲੇ ਦੇ ਵਿੱਚ ਜਿਹੜੇ ਡਿਪਾਰਟਮੈਂਟ ਦੇ ਮੁਖੀ ਸੀ ਉਹਨਾਂ ਕੋਲ ਸ਼ਿਕਾਇਤ ਜਾਂਦੀ ਹੈ, ਜਿੱਥੇ ਸਾਨੂੰ ਪਤਾ ਇਹ ਲੱਗਿਆ ਸਾਡੇ ਜਾਣਕਾਰਾਂ ਤੋਂ ਕਿ ਉਹ ਲੈਬ ਅਟੈਂਡੈਂਟ ਇਹ ਕਹਿ ਰਿਹਾ ਕਿ ਹਾਂ, ਮੈਂ ਆਪਣੇ ਰਿਸ਼ਤੇਦਾਰਾਂ ਦੀ ਇੱਕ ਪਾਰਟੀ 'ਚ ਗਿਆ ਸੀ ਔਰ ਮੈਂ ਸ਼ਰਾਬ ਪੀ ਲਈ ਸੀ ਤੇ ਬਾਅਦ ਵਿੱਚ ਮੈਂ ਡਿਊਟੀ ਤੇ ਉੱਤੇ ਆ ਗਿਆ। ਔਰ ਬਾਅਦ ਵਿੱਚ ਇਹ ਵੀ ਕਿਹਾ ਗਿਆ ਕਿ ਹਾਂ, ਮੈਂ ਉਸ ਰਾਤ ਦੀ ਗਲਤੀ ਮੰਨਦਾ। ਕੀ ਇੰਨੀ ਗੱਲ ਲਿਖ ਦੇਣ ਦੇ ਨਾਲ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਜਾਂਦਾ? ਕੀ ਸੰਬੰਧਿਤ ਅਧਿਕਾਰੀ ਜਿਨ੍ਹਾਂ ਕੋਲੇ ਸ਼ਿਕਾਇਤਾਂ ਗਈਆਂ ਨੇ, ਹੁਣ ਤੱਕ 15-20 ਦਿਨ ਬੀਤਣ ਤੋਂ ਬਾਅਦ ਵੀ ਹਾਲੇ ਤੱਕ ਠੋਸ ਕਾਰਵਾਈ ਕਿਉਂ ਨਾ ਕੀਤੀ ਗਈ? ਚਾਹੀਦਾ ਤਾਂ ਇਹ ਸੀ ਕਿ ਜੇਕਰ ਸ਼ਰਾਬ ਦੀ ਹਾਲਤ ਵਿੱਚ ਪਤਾ ਲੱਗ ਗਿਆ ਸੀ ਕਿ ਉਹ ਬੰਦਾ ਲੈਬ ਅਟੈਂਡੈਂਟ ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ, ਤਾਂ ਉਸ ਨੂੰ ਉਦੋਂ ਹੀ ਹਸਪਤਾਲ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਂਦਾ। ਪਹਿਲੀ ਗੱਲ ਤੇ ਉਸ ਨੂੰ ਨੌਕਰੀ ਤੋਂ ਬਾਹਰ ਕੱਢ ਦੇਣਾ ਚਾਹੀਦਾ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਇਸ ਮਾਮਲੇ ਦੇ ਵਿੱਚ ਹੁਣ ਗੱਲ ਕਿੱਥੇ ਪੁੱਜੀ ਹੈ? ਅਸੀਂ ਪ੍ਰਿੰਸੀਪਲ ਤੇ ਜਿਹੜੇ ਡਾਇਰੈਕਟਰ ਨੇ dr rajan singla, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵਿਭਾਗ ਦੇ ਮੁਖੀ, ਪੈਥੋਲੋਜੀ ਵਿਭਾਗ ਦੇ ਜਿਹੜੇ ਮੁਖੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਔਰ ਜਿਹੜੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਦੇ ਡਾਕਟਰ ਮਹਿਤਾਬ ਸਿੰਘ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਦਾ ਇਸ ਸਾਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਇਹ ਅਸੀਂ ਤੁਹਾਡੇ ਨਾਲ ਜਾਣਕਾਰੀ ਇੱਕ ਇੱਕ ਕਰਕੇ ਸਾਂਝੀ ਕਰਦੇ ਹਾਂ। ਔਰ ਦੂਜੀ ਜਿਹੜੀ ਘਟਨਾ ਹੈ ਉਸ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ, ਜਿਹੜੀ ਕਿ ਇੱਕ ਤਾਂ ਸ਼ਰਾਬ ਪੀ ਕੇ 23 ਅਗਸਤ ਨੂੰ ਗੱਲਬਾਤ ਹੋਈ, ਉਸ ਦੇ ਬਾਰੇ ਪਹਿਲਾਂ ਵਿਸਥਾਰ ਨਾਲ ਦੱਸਦੇ ਹਾਂ। ਫਿਰ ਇੱਕ ECG technician ਨੇ ਜੋ ਛੇੜਖਾਨੀ ਕੀਤੀ, ਹਾਲਾਂਕਿ ਬਾਅਦ ਵਿੱਚ ਕਈ ਤਰ੍ਹਾਂ ਦੇ ਦਬਾਅ ਪੈ ਜਾਂਦੇ ਨੇ ਤੇ ਮਾਮਲੇ ਠੰਡੇ ਬਸਤੇ 'ਚ ਹੋ ਤੁਰਦੇ ਨੇ। ਇਸ ਮਾਮਲੇ ਦੇ ਵਿੱਚ ਹੁਣ ਤੱਕ ਰਿਪੋਰਟ ਫਾਈਨਲ ਕਿਉਂ ਨਾ ਹੋ ਸਕੀ, ਤਾਂ ਕੀ ਭਰੋਸਾ ਦਿੱਤਾ ਜਾ ਰਿਹਾ ਹੈ? ਜਦੋਂ ਅਸੀਂ ਇਸ ਬਾਬਤ ਬਕਾਇਦਾ ਤੌਰ ਦੇ ਉੱਤੇ ਸਰਕਾਰੀ ਕਾਲਜ ਹੈ ਜਿਹੜਾ ਮੈਡੀਕਲ ਪਟਿਆਲੇ ਦਾ, ਪ੍ਰਿੰਸੀਪਲ ਤੇ ਡਾਇਰੈਕਟਰ ਨਾਲ ਗੱਲਬਾਤ ਕੀਤੀ ਤਾਂ ਡਾਕਟਰ ਰਾਜਨ ਸਿੰਗਲਾ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੇ ਨੇ, ਉਹ ਵੀ ਸੁਣੋ। ਪ੍ਰਿੰਸੀਪਲ ਸਾਹਿਬ, ਕੁਝ ਮਾਮਲੇ ਸਾਹਮਣੇ ਆ ਰਹੇ ਆ ਜਿਹੜੇ ਰਜਿੰਦਰਾ ਹਸਪਤਾਲ ਦੇ ਜਾਂ ਕਾਲਜ ਦੇ ਵਿੱਚ ਕਿ ਉੱਥੇ ਛੇੜਛਾੜ ਦੇ, ਇਸ ਬਾਬਤ ਤੁਹਾਡੇ ਧਿਆਨ ਵਿੱਚ ਆਈਆਂ ਨੇ ਗੱਲਾਂ?
ਹਾਂਜੀ, ਆਈ ਹੈ ਜੀ, ਸ਼ਿਕਾਇਤ ਆਈ ਹੈ।
ਜੀ।
ਉਹ ਸਾਡੀ ਜਿਹੜੀ ਇੰਟਰਨਲ ਸੈਕਸ਼ੂਅਲ ਹਰਾਸਮੈਂਟ ਕਮੇਟੀ ਹੁੰਦੀ ਹੈ, ਉਹਨਾਂ ਨੂੰ ਮੈਟਰ ਰੈਫਰ ਕਰ ਦਿੱਤਾ ਗਿਆ। They will investigate it and then they will give the report.
ਜੀ।
ਜਦੋਂ ਰਿਪੋਰਟ ਆਏਗੀ, ਉਸ ਰਿਪੋਰਟ ਦੇ ਹਿਸਾਬ ਨਾਲ ਫਿਰ ਅਸੀਂ ਐਕਸ਼ਨ ਲਵਾਂਗੇ ਜੀ।
ਇਹ 10 ਕੁ ਦਿਨਾਂ ਵਿੱਚ ਦੂਜਾ ਮਾਮਲਾ ਸਾਹਮਣੇ ਆਇਆ, ਇੱਕ ਸ਼ਰਾਬ ਪੀ ਕੇ ਵੀ ਮੁਲਾਜ਼ਮ ਨੇ ਬਦਤਮੀਜ਼ੀ ਕੀਤੀ ਸੀ ਡਾਕਟਰ ਦੇ ਨਾਲ।
ਨਹੀਂ, ਪਹਿਲਾ ਜੀ। ਦੀ ਵੀ ਇਨਕੁਆਇਰੀ ਚੱਲ ਰਹੀ ਹੈ ਜੀ, ਆਲਰੇਡੀ ਦਿੱਤੀ ਹੋਈ ਹੈ। ਉਹ ਵੀ
ਉਸ ਕੇਸ ਦੇ ਵਿੱਚ ਇਨਕੁਆਇਰੀ ਕਦੋਂ ਤੱਕ ਮੁਕੰਮਲ ਹੋ ਜਾਏਗੀ?
ਨੈਕਸਟ ਵੀਕ ਦੇ ਵਿੱਚ ਉਮੀਦ ਹੈਗੀ ਹੈ ਜੀ।
ਜੀ, ਪਰ ਕੀ ਉਹਨਾਂ ਨੂੰ ਸਸਪੈਂਡ ਕਰਨਾ ਜਾਂ ਉਹਨੂੰ ਹਟਾਉਣਾ ਨਹੀਂ ਸੀ ਬਣਦਾ? ਸ਼ਰਾਬ ਪੀ ਕੇ ਉਹ ਰਾਤ ਨੂੰ ਕੰਮ ਕਰ ਰਿਹਾ ਸੀ ਮੁਲਾਜ਼ਮ।
ਸਰ, ਰਿਪੋਰਟ ਜਿਹੜੀ ਆਈ ਹੈਗੀ ਆ, ਜਿਹੜੀ ਆਈ ਹੈ ਮੇਰੇ ਕੋਲ ਕੰਪਲੇਂਟ ਆਈ ਹੈਗੀ ਆ, ਉਸ ਤੋਂ ਬਾਅਦ ਜਦੋਂ ਇਨਕੁਆਇਰੀ ਕਰੂੰਗਾ ਫੇਰ ਹੀ ਹੋਊਗਾ। ਉਹਨੂੰ ਵੀ ਤਾਂ ਆਪਣਾ ਆਪਣਾ ਪੱਖ ਰੱਖਣ ਦਾ ਮੌਕਾ ਦੇਣਾ ਕਿ ਨਹੀਂ, ਜਿਹੜੇ ਬੰਦੇ ਦੇ ਅਗੇਂਸਟ ਕੰਪਲੇਂਟ ਹੈਗੀ ਆ।
ਪਰ ਉਸ ਬੰਦੇ ਨੇ ਤਾਂ, ਸਾਡੇ ਸੂਤਰ ਇਹ ਦੱਸਦੇ ਆ ਕਿ ਲਿਖਤੀ ਰੂਪ ਵਿੱਚ ਮੰਨ ਲਿਆ ਕਿ ਮੈਂ ਸ਼ਰਾਬ ਪੀਤੀ ਹੋਈ ਸੀ, ਪਾਰਟੀ 'ਚ ਗਿਆ ਹੋਇਆ ਸੀ ਕਿਤੇ, ਮਾਫੀ ਵੀ ਮੰਗੀ ਆ ਉਸਨੇ।
ਉਹ ਐਚਓਡੀ ਕੋਲ ਮੰਗਿਆ ਜੀ, ਉਹਦੇ ਮੇਰੇ ਕੋਲ ਨਹੀਂ ਆਇਆ ਉਹ।
ਜੀ, ਮਤਲਬ ਐਚਓਡੀ ਤੋਂ ਬਾਅਦ ਤੁਹਾਡੇ ਕੋਲ ਆਈ ਹੈ ਗੱਲ।
ਐਚਓਡੀ ਕੋਲ ਮੰਗਿਆ। ਜਦੋਂ ਮੇਰੇ ਕੋਲ ਆਊਗਾ ਜਦੋਂ ਮੇਰੇ ਕੋਲ ਆਊਗੀ ਤਾਂ ਮੈਂ ਇਨਕੁਆਇਰੀ ਕਰਕੇ ਫਿਰ ਉਸ ਤੋਂ ਬਾਅਦ ਐਕਸ਼ਨ ਲਵਾਂਗਾ ਜੀ।
ਮਤਲਬ ਤੁਹਾਡੇ ਤੱਕ ਰਿਪੋਰਟ ਹਾਲੇ ਪੁੱਜੀ ਨਹੀਂ।
ਹਾਂਜੀ, ਉਹ ਮੇਰੇ ਕੋਲ ਉਹ ਦੂਜੀ ਰਿਪੋਰਟ ਆਈ ਹੈ ਜੀ, ਜਿਹੜੀ ਕੰਪਲੇਂਟ ਆਈ ਹੈਗੀ ਆ, ਉਹ ਜਿਹੜੀ ਜੇਆਰਸ ਨੇ ਲਿਖ ਕੇ ਦਿੱਤੀ ਵੀ ਆ, ਜੇਆਰਸ ਨੇ ਲਿਖ ਕੇ ਦਿੱਤੀ ਹੈ, ਜੂਨੀਅਰ ਰੈਜ਼ੀਡੈਂਟ ਨੇ ਤੇ ਟੈਕਨੀਸ਼ੀਅਨਸ ਨੇ।
ਤਕਨੀਸ਼ੀਅਨ ਦੀ। ਜੀ।
ਉਸ ਤੋਂ ਬਾਅਦ ਉਹਦੇ ਤੇ ਐਕਸ਼ਨ ਹੋਊਗਾ ਜੀ, ਜਦੋਂ ਰਿਪੋਰਟ ਆਏਗੀ ਉਹਦੀ।
ਜੀ, ਕੀ ਮਿਸਾਲੀ ਸਜ਼ਾ ਦਿੱਤੀ ਜਾਏਗੀ? ਕਿਉਂਕਿ ਮੈਡੀਕਲ ਕਾਲਜਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਕਾਫੀ ਕੁਝ ਸਵਾਲ ਖੜ੍ਹੇ ਕਰ।
ਮਿਸਾਲੀ ਸਜ਼ਾ ਤਾਂ ਜੀ ਦੇਖੋ, ਜਦੋਂ ਜਦੋਂ ਆਊਗੀ ਰਿਪੋਰਟ, ਮੈਂ ਉਸ ਤੋਂ ਬਾਅਦ ਹੀ ਕੋਈ ਕਮੈਂਟ ਕਰ ਸਕਦਾ ਜੀ, ਹਜੇ ਕੁਝ ਨਹੀਂ ਕਹਿ ਸਕਦਾ ਇਸ ਬਾਰੇ।
ਜੀ, ਇਸ ਬਾਬਤ ਸਿਹਤ ਮੰਤਰੀ ਡਾਕਟਰ
ਜੋ ਵੀ ਅਸੂਲਨ ਸਜ਼ਾ ਬਣਦੀ ਹੋਊਗੀ, ਉਹ ਦਿੱਤੀ ਜਾਊਗੀ ਜੀ। ਜਿਹੜੀ ਵੀ ਅਸੂਲਨ ਸਜ਼ਾ ਬਣਦੀ ਹੋਊਗੀ, ਉਹ ਦਿੱਤੀ ਜਾਏਗੀ ਉਹਨੂੰ।
ਜੀ ਜੀ ਜੀ, ਮਤਲਬ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਝੱਲਿਆ ਜਾਏਗਾ।
ਕਾਹਦਾ ਦਬਾਅ, ਕਾਹਦਾ ਆਉਣਾ ਜੀ ਮੇਰੇ ਤੇ? ਮੇਰੇ ਤੇ ਕੋਈ ਦਬਾਅ ਨਹੀਂ ਆਉਂਦਾ।
ਨਹੀਂ, ਆਮ ਤੌਰ ਦੇ ਉੱਤੇ ਇਹ ਹੁੰਦਾ ਹੈ ਕਿ ਜਦੋਂ ਕਲਕੱਤਾ ਡਾਕਟਰ ਕਾਂਡ ਜਿਹੜਾ ਵਾਪਰਿਆ ਨਾ, ਤਾਂ ਉੱਥੇ ਇਹ ਗੱਲਾਂ ਸਾਹਮਣੇ ਆਈਆਂ ਕਿ ਕਈ ਵਾਰੀ।
Nobody is pressurizing me. ਨਹੀਂ ਜੀ, ਪੰਜਾਬ 'ਚ ਕੋਈ ਦਬਾਅ ਨਹੀਂ ਜੀ, ਸਾਡੇ ਤੇ ਕਿਸੇ ਕਿਸਮ ਦਾ ਕੋਈ ਦਬਾਅ ਨਹੀਂ। Government is with us.
ਜੀ, ਓਕੇ, ਸ਼ੁਕਰੀਆ ਜੀ।
ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੈ ਜੀ। ਗਵਰਨਮੈਂਟ ਇਸ ਦੇ ਵਿੱਚ ਬਹੁਤ ਇਹਨੂੰ ਸਟ੍ਰਿਕਟਲੀ ਲੈਣਾ ਚਾਹੁੰਦੀ ਹੈਗੀ ਆ।
ਤੁਸੀਂ ਸੁਣ ਲਿਆ ਡਾਕਟਰ ਰਾਜਨ ਸਿੰਗਲਾ, ਜਿਹੜੇ ਕਿ ਉਸ ਸਰਕਾਰੀ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਵੀ ਨੇ, ਉਹਨਾਂ ਨੇ ਆਪਣੀ ਗੱਲ ਰੱਖੀ ਹੈ ਕਿ ਜਲਦੀ ਇਸ ਦੇ ਬਾਰੇ ਜਦੋਂ ਰਿਪੋਰਟ ਆਉਂਦੀ ਹੈ ਤੇ ਬਣਦੀ ਕਾਰਵਾਈ ਕਰਾਂਗੇ। ਉਹਨਾਂ ਦਾ ਜਵਾਬ ਜਿਹੜਾ ਹੈ ਉਹ ਅਸੀਂ ਤੁਹਾਡੇ ਨਾਲ ਹੂਬਹੂ ਸਾਂਝਾ ਕਰ ਦਿੱਤਾ ਹੈ। ਹੁਣ ਗੱਲ ਕਰਦੇ ਹਾਂ ਜਿਹੜੇ ਪੈਥੋਲੋਜੀ ਵਿਭਾਗ ਦੇ ਮੁਖੀ, ਜਿਨ੍ਹਾਂ ਕੋਲ ਸਭ ਤੋਂ ਪਹਿਲਾਂ ਇਹ ਮੁੱਢਲੀ ਸ਼ਿਕਾਇਤ ਜਾਂਦੀ ਹੈ, ਜਿੱਥੇ ਮੰਨ ਗਿਆ ਉਹ ਲੈਬ ਅਟੈਂਡੈਂਟ ਕਿ ਹਾਂ ਮੈਂ ਸ਼ਰਾਬ ਪੀਤੀ ਸੀ, ਪਰ ਉਸ ਦੇ ਉੱਤੇ ਹਾਲੇ ਤੱਕ ਕਾਰਵਾਈ ਕਿਉਂ ਨਾ ਹੋਈ? ਇੱਥੋਂ ਤੱਕ ਕਿ ਉਸ ਦੇ ਲਈ ਤਾਂ ਕਈ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ ਕਿ ਉਸ ਨੂੰ ਅਸੀਂ ਕੰਮ ਕਰਨ ਤੋਂ ਰੋਕ ਦਿੱਤਾ ਸੀ ਉਸ ਵਕਤ, ਕਿ ਉਹ ਕੰਮ ਨਹੀਂ ਕਰੇਗਾ, ਕੰਮ ਕਿਸੇ ਹੋਰ ਨੇ ਸਾਂਭ ਲਿਆ ਸੀ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਬਣਦੀ ਕਾਰਵਾਈ, ਐਕਸ਼ਨ ਜੋ ਹੋਣਾ ਚਾਹੀਦਾ ਸੀ, ਉਹ ਕਿਉਂ ਨਾ ਹੋ ਸਕਿਆ? ਇਸ ਮਾਮਲੇ ਦੇ ਵਿੱਚ ਜੋ ਡਾਕਟਰ ਹਰਪਾਲ ਸਿੰਘ ਨੇ ਇਸ ਵਿਭਾਗ ਦੇ ਮੁਖੀ, ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਸੀ ਔਰ ਉਹ ਗੱਲ ਕਰਦੇ ਕਰਦੇ ਜਿਹੜੇ ਉਹਨਾਂ ਨੂੰ ਸਵਾਲ ਅਸੀਂ ਕਰ ਰਹੇ ਸੀ, ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਜਵਾਬ ਦਿੱਤੇ ਉਹ ਕਿੰਨੇ ਕੁ ਸੰਤੁਸ਼ਟੀਪੂਰਵਕ ਨੇ, ਉਹ ਤੁਸੀਂ ਖੁਦ ਸੁਣ ਲਓ। ਡਾਕਟਰ ਹਰਪਾਲ ਸਿੰਘ ਜੀ, ਤੁਹਾਡੇ ਕੋਲ ਇੱਕ ਅਰਜੀ ਆਈ ਸੀ ਜਿਸ ਦੇ ਵਿੱਚ ਇੱਕ ਸ਼ਿਕਾਇਤ ਆਉਂਦੀ ਹੈ ਜੂਨੀਅਰ ਡਾਕਟਰ ਦੇ ਵੱਲੋਂ ਕਿ ਇੱਕ ਸ਼ਰਾਬ ਪੀ ਕੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਛੇੜਛਾੜ ਕੀਤੀ ਹੈ।
ਹਾਂਜੀ ਹਾਂਜੀ।
ਉਹ ਸ਼ਿਕਾਇਤ ਤੁਹਾਨੂੰ ਕਦੋਂ ਮਿਲੀ ਹੈ ਜੀ ਤੇ ਕੀ ਹੋਇਆ ਜੀ ਫਰਦਰ ਐਕਸ਼ਨ ਉੱਤੇ?
ਉਹ ਪਤਾ ਨਹੀਂ, ਉਹ ਮੇਰੇ ਖਿਆਲ ਡੀਪੀ ਸਾਹਿਬ ਨੂੰ ਦਿੱਤੀ ਹੋਈ ਹੈ, ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਨੇ ਕੋਈ ਇਨਕੁਆਇਰੀ ਮਾਰਕ ਕੀਤੀ ਹੋਈ ਹੈ।
ਨਹੀਂ, ਤੁਹਾਡੇ ਧਿਆਨ 'ਚ ਨਹੀਂ ਲਿਆਂਦਾ ਗਿਆ ਸੀ ਪਹਿਲਾ ਮਾਮਲਾ?
ਨਹੀਂ, ਉਹ ਤਾਂ ਪਤਾ, ਪਰ ਇਨਕੁਆਇਰੀ ਚੱਲ ਰਹੀ ਹੈ ਹਲੇ, ਉਹ ਆਪਾਂ ਕੀ ਕਹਿ ਸਕਦੇ ਹਾਂ।
ਨਹੀਂ,
ਉਹਨਾਂ ਚਿਰ ਇਨਕੁਆਇਰੀ ਜੇ ਹੋਏਗੀ ਨਾ ਫਿਰ ਹੀ ਕੋਈ ਕਮੈਂਟ ਕਰਾਂਗੇ।
ਕਿਉਂਕਿ ਜਿਹੜੇ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਹੈੱਡ ਡਿਪਾਰਟਮੈਂਟ ਦੇ ਕੋਲ ਗਈ ਹੈ ਸ਼ਿਕਾਇਤ, ਪਹਿਲਾਂ ਉਹਨਾਂ ਦੇ ਕੋਲ ਗੱਲਬਾਤ ਹੋ ਜੇ, ਤੁਹਾਡੇ ਤੋਂ ਰਿਪੋਰਟ ਜਾਣੀ ਹੈ ਕਹਿੰਦੇ ਉਹਨਾਂ ਤੱਕ। ਤਾਂ ਤੁਸੀਂ ਰਿਪੋਰਟ ਭੇਜੀ ਹੈ ਕੋਈ ਉੱਪਰ?
ਨਹੀਂ, ਉਹ ਤਾਂ ਮੈਂ ਇਹਨਾਂ ਨੂੰ ਹੀ ਲਿਖ ਕੇ ਦਿੱਤਾ ਹੋਇਆ ਨਾ, ਇਨਕੁਆਇਰੀ ਇਹੀ ਕਰਾ ਰਹੇ ਆ ਨਾ, ਇਨਕੁਆਇਰੀ ਕਮੇਟੀ ਬਣਾਈ ਹੋਈ ਹੈ ਇਹਨਾਂ ਨੇ, ਉਹ ਇਨਕੁਆਇਰੀ ਕਮੇਟੀ ਦੱਸੇਗੀ ਰਿਪੋਰਟ ਕੀ ਕਰਦੀ ਹੈ ਕੀ ਨਹੀਂ।
ਜੀ ਜੀ। ਤੇ ਜਿਹੜਾ ਵਿਕਰਮਜੀਤ ਸਿੰਘ ਐਲਏ ਦੇ ਉੱਤੇ ਜਿਹੜਾ ਲੈਬੋਰਟਰੀ ਅਟੈਂਡੈਂਟ ਹੈ, ਦੋਸ਼ ਲੱਗੇ ਸਨ ਕਿ ਉਸਨੇ ਸ਼ਰਾਬ ਪੀ ਕੇ ਕੰਮ ਕੀਤਾ ਸੀ ਹਸਪਤਾਲ ਦੇ ਵਿੱਚ?
ਹਾਂਜੀ, ਦੇਖੋ ਇਹ ਤਾਂ ਹੁਣ ਇਨਕੁਆਇਰੀ ਕਮੇਟੀ ਹੀ ਦੱਸ ਸਕਦੀ ਆ ਸਾਰਾ ਕੁਝ, ਇਨਕੁਆਇਰੀ ਕਮੇਟੀ ਦੇ ਦੱਸੇਗੀ ਕੀ ਆ ਕੀ ਨਹੀਂ ਹੈਗਾ, ਠੀਕ ਹੈ ਨਾ। ਬਾਕੀ ਹੋਰ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ।
ਤੁਸੀਂ ਖੁਦ ਹੀ ਸੁਣ ਲਿਆ ਕਿ ਕਿਹੜੇ ਸਵਾਲ ਦਾ ਕਿੰਨਾ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਹੈ ਤੇ ਉਸ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਦੋਂ ਤੱਕ ਇਹ ਜਾਂਚ ਮੁਕੰਮਲ ਹੋਵੇਗੀ। ਕੀ ਇਹਨਾਂ ਮਾਮਲਿਆਂ ਨੂੰ ਕਿਸੇ ਢੰਗ ਦੇ ਨਾਲ ਦਬਾ ਦਿੱਤਾ ਜਾਂਦਾ ਹੈ ਜਾਂ ਬਦਨਾਮੀ ਦਾ ਕਾਰਨ ਨਾ ਬਣੇ? ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਕਿ ਬਣਦਾ ਐਕਸ਼ਨ ਕਰਾਂਗੇ, ਪਰ ਕਦੋਂ, ਸਵਾਲ ਇਹ ਪੈਦਾ ਹੁੰਦਾ ਹੈ। ਤੇ ਜ਼ਿੰਮੇਵਾਰ ਕੌਣ ਹੈ ਅਜਿਹੀਆਂ ਘਟਨਾਵਾਂ ਦਾ? ਇਹ ਘਟਨਾ ਇੱਕ ਨਹੀਂ ਹੈ, ਇੱਕ ਦਾ ਹੋਰ ਅਸੀਂ ਜ਼ਿਕਰ ਕਰਨਾ ਵਿਸਥਾਰ ਨਾਲ। ਪਰ ਜਿਹੜੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਦੇ ਪ੍ਰੈਸ ਸੈਕਟਰੀ ਨੇ ਔਰ ਇਸ ਦੇ ਨਾਲ ਹੀ PCMS ਦੇ ਜਿਹੜੇ ਪ੍ਰੈਸ ਸੈਕਟਰੀ ਨੇ ਡਾਕਟਰ ਬੱਲ, ਮਹਿਤਾਬ ਸਿੰਘ ਬੱਲ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਕਿ ਅਜਿਹੇ ਮਾਮਲਿਆਂ ਦੇ ਵਿੱਚ ਜਾਂ ਸਿਹਤ ਮੰਤਰੀ ਨਾਲ ਜਿਹੜੀ ਉਹਨਾਂ ਦੀਆਂ ਮੁਲਾਕਾਤਾਂ ਚੱਲ ਰਹੀਆਂ ਨੇ, ਉਹਨਾਂ ਦੀਆਂ ਆਪਣੀਆਂ ਵੀ ਕੁਝ ਮੰਗਾਂ ਨੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ, ਤੇ ਅਜਿਹੇ ਕੇਸਾਂ ਦੇ ਬਾਰੇ ਉਹਨਾਂ ਦਾ ਕੀ ਮੰਨਣਾ ਹੈ ਉਹ ਵੀ ਸੁਣੋ। ਡਾਕਟਰ ਮਹਿਤਾਬ ਬੱਲ ਜੀ, ਤੁਸੀਂ ਲੰਮੇ ਸਮੇਂ ਤੋਂ ਸੇਵਾਵਾਂ ਦੇ ਰਹੇ ਹੋ ਔਰ ਬਤੌਰ ਪ੍ਰੈਸ ਸੈਕਟਰੀ ਜਦੋਂ ਵਿਚਰਦੇ ਹੋ ਆਪਣੀਆਂ ਜਥੇਬੰਦੀਆਂ ਵਿੱਚ, ਤੁਹਾਡੇ ਤੱਕ ਕਿਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਆ, ਖਾਸ ਕਰਕੇ ਮਹਿਲਾਵਾਂ ਦੇ ਨਾਲ, ਡਾਕਟਰਾਂ ਦੇ ਨਾਲ ਛੇੜਛਾੜ ਦੇ ਜਿਹੜੇ ਮਾਮਲੇ ਹਸਪਤਾਲਾਂ 'ਚ ਨੇ, ਉਹ ਜਦੋਂ ਆਉਂਦੇ ਆ ਤੇ ਉਹਨਾਂ ਦਾ ਨਿਪਟਾਰਾ ਸਹੀ ਸਮੇਂ ਤੇ ਹੋ ਜਾਂਦਾ ਹੈ?
ਹਾਂਜੀ, ਮੋਸਟਲੀ ਤਾਂ ਦੇਖੋ, ਜਦੋਂ ਸਾਡੇ ਕੋਲ ਕੋਈ ਵੀ ਕੰਪਲੇਂਟ ਆਉਂਦੀ ਹੈ, ਚਾਹੇ ਉਹ ਫੀਮੇਲ ਡਾਕਟਰ ਵੱਲੋਂ ਜਾਂ ਮੇਲ ਡਾਕਟਰ ਵੱਲੋਂ, ਆਮ ਤੌਰ ਤੇ ਸਾਡੇ ਕੋਲ ਕੰਪਲੇਂਟ ਆਉਂਦੀ ਹੈ ਕਿ ਮਰੀਜ਼ ਦੇ ਨਾਲ ਇੱਕ ਤੋਂ ਜ਼ਿਆਦਾ ਰਿਸ਼ਤੇਦਾਰ ਜਦੋਂ ਇਕੱਠੇ ਹੋ ਜਾਂਦੇ ਆ, ਉਹ ਅੰਦਰ ਫਿਰ ਇਲਾਜ ਵਿੱਚ ਵਿਘਨ ਪਾਉਂਦੇ ਆ ਜਾਂ ਉਹ ਡਾਕਟਰ ਨਾਲ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣਦੀ।
ਜੀ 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 ਜੀ
ਉਹ ਕੇਸ ਸਾਡੇ ਕੋਲ ਆਉਂਦੇ ਆ। ਉਹ ਫਿਰ ਉਹ ਕੋਈ ਗੁੱਸੇ ਨਾਲ ਬੋਲਦਾ ਹੈ, ਕੋਈ ਮਿਸਬਿਹੇਵ ਕਰਦਾ ਹੈ, ਕੋਈ ਉਹ ਟੱਚ ਵੀ ਕਰ ਦਿੰਦਾ ਆ, ਉਹ ਧੱਕਾ ਵੀ ਮਾਰ ਦਿੰਦਾ ਹੈ, ਕੋਈ ਇੱਥੋਂ ਤੱਕ ਕਿ ਗੋਲੀ ਚੱਲਣ ਤੱਕ ਦੀਆਂ ਵੀ ਸਾਡੇ ਕੋਲ ਹੈਗੀਆਂ ਨੇ।
ਜੀ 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 ਜੀ
ਪੁਰਾਣੇ ਸਮੇਂ 'ਚ ਅੰਮ੍ਰਿਤਸਰ 'ਚ ਹੋਇਆ ਸੀ ਇੰਸੀਡੈਂਸ ਕਿ ਦੋ ਜਿਹੜੀਆਂ ਸਪੈਸ਼ਲੀ ਲੜਾਈ ਕੇਸ ਆਉਂਦੇ ਆ ਨਾ, MLC case, ਉਹ ਦੋਨੇ ਧਿਰਾਂ ਆਪਸ 'ਚ ਅੰਦਰ ਵੀ ਲੜਦੀਆਂ ਨੇ ਇਲਾਜ ਕਰਾਉਣ ਦੌਰਾਨ, ਤੇ ਇਸ ਟਾਈਪ ਦੀਆਂ ਆਉਂਦੀਆਂ ਨੇ।
ਜੀ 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 ਜੀ
ਬਾਕੀ ਨਿਪਟਾਰਾ ਉਹਨਾਂ ਦਾ ਜਿਵੇਂ ਜਿਹੜਾ ਅਫੈਕਟਡ ਪਰਸਨ ਹੈ, ਵਿਕਟਿਮ ਹੈ, ਜਿਵੇਂ ਉਹ ਚਾਹੁੰਦਾ ਆ ਉਸ ਹਿਸਾਬ ਨਾਲ ਨਿਪਟਾਰਾ ਹੁੰਦਾ।
ਜੀ ਜੀ
ਮੋਸਟਲੀ ਕੇਸਿਸ ਵਿੱਚ ਅਸੀਂ ਇੰਸਟੀਟਿਊਸ਼ਨਲ FIR ਕਰਾਉਂਦੇ ਆ ਪ੍ਰਸ਼ਾਸਨ ਦੀ ਮਦਦ ਦੇ ਨਾਲ, ਤੇ ਜੋ ਵੀ ਉਹ ਕਾਨੂੰਨ ਦੇ ਹਿਸਾਬ ਨਾਲ ਉਹਦਾ ਬਣਦਾ ਹੈ ਕੋਰਸ, ਉਹ ਚੱਲਦਾ।
ਜੀ
ਤੇ ਜੇ ਵਿਕਟਿਮ ਚਾਹੁੰਦਾ ਹੈ ਕਿ ਕੋਈ ਫੋਲੋ ਨਾ ਹੋਵੇ ਜ਼ਿਆਦਾ, ਜਾਂ ਉਹ ਕੋਈ ਵਾਰ ਆਪਣੇ ਲੈਵਲ ਤੇ ਕੰਪਰੋਮਾਈਜ਼ ਵੀ ਕਰ ਲੈਂਦੇ ਨੇ।
ਹੂੰ ਹੂੰ
ਸੋ ਇਸ ਤਰ੍ਹਾਂ ਨਿਪਟਾਰਾ ਜਿਹੜਾ ਟਾਈਮ ਕੋਈ ਟਾਈਮ ਬਾਉਂਡ ਨਹੀਂ ਹੁੰਦਾ, ਕੋਰਸ ਆਫ ਲਾਅ ਦੇ ਹਿਸਾਬ ਨਾਲ ਜਾਂ ਜਿਹੜਾ ਵਿਕਟਿਮ ਆ ਉਹਦੀ ਰਜ਼ਾਮੰਦੀ ਦੇ ਹਿਸਾਬ ਨਾਲ।
ਜੀ ਜੀ। ਕਿਉਂਕਿ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੀ ਸ਼ਿਕਾਇਤ ਹੁੰਦੀ ਹੈ, ਉਸ ਤੋਂ ਬਾਅਦ ਕਮੇਟੀਆਂ ਬਣਦੀਆਂ ਜਾਂ ਹਰਾਸਮੈਂਟ ਸੈੱਲ ਬਣੇ ਹੁੰਦੇ ਆ ਕਿ ਉਸ ਦੇ ਵਿੱਚ ਨਿਪਟਾਰਾ ਹੋਵੇ, ਉਹਨਾਂ ਸਾਰੀਆਂ ਸ਼ਿਕਾਇਤਾਂ ਦਾ ਕੀ ਬਣਦਾ ਹੈ?
ਇਹਨਾਂ ਸਾਰੀਆਂ ਸ਼ਿਕਾਇਤਾਂ ਦਾ ਅਲੱਗ-ਅਲੱਗ ਜੋ ਗਵਰਨਮੈਂਟ ਤੇ ਨੈਸ਼ਨਲ ਮੈਡੀਕਲ ਕਮਿਸ਼ਨ ਦੀਆਂ ਗਾਈਡਲਾਈਨਸ ਦੇ ਹਿਸਾਬ ਨਾਲ ਕਮੇਟੀਆਂ ਬਣੀਆਂ, ਜਿਵੇਂ ਸੈਕਸ਼ੂਅਲ ਹਰਾਸਮੈਂਟ ਪ੍ਰੀਵੈਂਸ਼ਨ ਦੀ ਅਲੱਗ ਕਮੇਟੀ ਆ, ਐਂਡ ਜਿਹੜੇ ਦੂਸਰੇ ਪ੍ਰੀਵੈਂਸ਼ਨ ਆਫ ਵਾਇਲੈਂਸ ਦੀ ਅਲੱਗ ਕਮੇਟੀ ਆ, ਡਿਸਪਲਿਨਰੀ ਕਮੇਟੀ ਅਲੱਗ ਆ, ਰੈਗਿੰਗ ਵਾਸਤੇ ਅਲੱਗ ਆ, ਕੋਈ ਸਟੂਡੈਂਟਸ ਨਾਲ ਜਿਹੜੀ ਹੁੰਦੀ ਹੈ।
ਜੀ ਜੀ ਜੀ
ਸੋ ਉਹਦੀ ਪ੍ਰੋਸੀਡਿੰਗਸ ਜਿਵੇਂ ਕੋਰਟ ਦਾ ਸਿਸਟਮ ਚੱਲਦਾ ਉਸੇ ਤਰ੍ਹਾਂ ਪ੍ਰੋਸੀਡਿੰਗਸ ਇਹਦੀਆਂ ਬੈਠਦੀਆਂ।
ਜੀ
ਟਾਈਮ ਟੂ ਟਾਈਮ ਉਹਨਾਂ ਨੂੰ ਨੋਟਿਸ ਜਾਂਦੇ ਆ, ਜਿਹੜਾ ਕਲਪਰੇਟ ਹੁੰਦਾ ਤੇ ਵਿਕਟਿਮ ਦੋਵਾਂ ਨੂੰ ਉਹਨਾਂ ਦੇ ਬਿਆਨ ਹੁੰਦੇ ਆ, ਤੇ ਦੋਨਾਂ ਤਰ੍ਹਾਂ ਦੇ ਦੋਨਾਂ ਪੱਖਾਂ ਦੇ ਬਿਆਨ ਸੁਣਨ ਤੋਂ ਬਾਅਦ ਜੋ ਵੀ ਫੈਸਲਾ ਕਮੇਟੀ ਲੈਂਦੀ ਹੈ, ਉਹਨਾਂ ਨੂੰ ਪੁਲਿਸ ਨੂੰ ਟ੍ਰਾਂਸਫਰ ਨਾ ਕਰਨਾ ਕੇਸ ਜਾਂ ਆਪਣੇ ਲੈਵਲ ਤੇ ਪਨਿਸ਼ ਕਰਨਾ ਜਾਂ ਕੰਪਰੋਮਾਈਜ਼ ਕਰਾਉਣਾ, ਸੋ ਉਹ ਇਸ ਤਰੀਕੇ ਨਾਲ ਨਿਪਟਾਰਾ ਕੀਤਾ ਜਾਂਦਾ।
ਜੀ ਜੀ। ਤੇ ਹੁਣ ਤੁਹਾਡੀ ਜਿਹੜੀ ਜਥੇਬੰਦੀ ਦਾ, ਖਾਸ ਕਰਕੇ PCMSA ਦੇ ਜਿਹੜੀਆਂ ਜਥੇਬੰਦੀ ਦੀਆਂ ਮੰਗਾਂ ਨੇ, ਉਹ ਪੂਰੀਆਂ ਹੁੰਦੀਆਂ ਦਿਖਾਈ ਦਿੰਦੀਆਂ ਨੇੜੇ ਤੇੜੇ?
ਹਾਂਜੀ, ਅੱਜ ਵੀ ਮੀਟਿੰਗ ਰੱਖੀ ਹੈ ਸਰਕਾਰ ਨੇ ਚੰਡੀਗੜ੍ਹ ਪੰਜਾਬ ਭਵਨ 'ਚ, ਉੱਥੇ ਮੰਤਰੀ ਸਾਹਿਬ ਪਹੁੰਚ ਰਹੇ ਨੇ ਸਾਡੀਆਂ ਡਿਮਾਂਡਸ ਨੂੰ ਅੱਗੇ।
ਜੀ ਜੀ
ਅੱਜ ਕੱਲ੍ਹ CM ਸਾਹਿਬ ਦੀ ਇੰਟਰਵੈਂਸ਼ਨ ਹੋਈ ਹੈ, ਉਹਦੇ ਨਾਲ ਥੋੜ੍ਹਾ ਜਿਹਾ ਅਸੀਂ ਮੋਡਰੇਟ ਕੀਤਾ ਆਪਣੀ ਸਟ੍ਰਾਈਕ ਨੂੰ।
ਜੀ ਜੀ ਜੀ
ਪਹਿਲਾਂ ਪੂਰੇ ਦਿਨ OPD ਬੰਦ ਸੀ, ਅੱਜ ਸਿਰਫ 3 ਘੰਟੇ ਹੀ OPD ਬੰਦ ਰਹੇਗੀ, 3 ਘੰਟੇ ਫੁੱਲ ਸੇਵਾਵਾਂ ਦੇ ਰਹੇ ਹਾਂ ਅਸੀਂ।
ਜੀ ਜੀ
ਤੇ ਸਾਨੂੰ ਜ਼ਰੂਰ ਆਸ ਆ ਕਿ ਬਹੁਤ ਜਲਦੀ ਇਹਦਾ ਕਿਸੇ ਪਾਸੇ, ਕਿਉਂਕਿ ਲੋਕ ਹਿੱਤ ਵਿੱਚ ਵੀ ਤੇ ਸਾਰੇ ਵਿੱਚ ਜਿਹੜੇ ਡਿਮਾਂਡਸ ਨੇ, ਡਿਮਾਂਡਸ ਅਸੀਂ ਵਰਡ ਘੱਟ ਯੂਜ਼ ਕਰ ਰਹੇ ਹਾਂ, ਸਾਡੇ ਹੱਕ ਹੀ ਨੇ ਜੋ ਅਲਟੀਮੇਟਲੀ ਲੋਕ ਹਿੱਤ ਵਿੱਚ ਹੀ ਨੇ।
ਜੀ
ਤੇ ਡਿਮਾਂਡ ਇਹੀ ਆ ਕਿ ਇੱਕ ਤਾਂ ਡਾਕਟਰਾਂ ਦੀਆਂ ਭਰਤੀਆਂ ਹੋਣ, ਭਰਤੀਆਂ ਹੋਣਗੀਆਂ ਤਾਂ ਪਬਲਿਕ ਦਾ ਫਾਇਦਾ ਹੋਏਗਾ।
ਜੀ ਜੀ ਜੀ
ਦੂਸਰੀ ਡਿਮਾਂਡ ਜਿਹੜੀ ਹੈ ਕਿ ਸੁਰੱਖਿਅਤ ਮਾਹੌਲ ਹੋਵੇ, ਸੁਰੱਖਿਆ ਪ੍ਰਬੰਧ ਹੋਣ।
ਜੀ
ਤੇ ਤੀਸਰੀ ਹੈ ਕਿ ਡਾਕਟਰਾਂ ਦੀ ਜਿਹੜੀ ਤਰੱਕੀਆਂ ਰੁਕੀਆਂ ਹੋਈਆਂ ਨੇ, ਜਿਹਦੇ ਨਾਲ ਡਾਕਟਰ ਛੱਡ ਕੇ ਜਾਈ ਜਾ ਰਹੇ ਨੇ।
ਜੀ।
ਹੁਣ ਡਾਕਟਰ ਛੱਡ ਕੇ ਜਾਈ ਜਾਣਗੇ, ਨਵੇਂ ਅਸੀਂ ਭਰਤੀ ਨਹੀਂ ਕਰਾਂਗੇ ਤਾਂ ਸਿਸਟਮ ਪੂਰਾ ਕੋਲੈਪਸ ਹੋਣ ਦੇ ਵਰਜ ਤੇ ਹੈ।
ਕਿੰਨੇ ਕੁ ਡਾਕਟਰਾਂ ਦੀ ਗਿਣਤੀ ਹੈ ਜਿਹੜੇ ਅੱਧ ਵਿਚਕਾਰ ਛੱਡ ਛੱਡ ਜਾ ਰਹੇ ਨੇ ਨੌਕਰੀ?
ਸੋ ਬਿਲਕੁਲ ਲੋਕ ਕਾਫੀ ਜ਼ਿਆਦਾ ਗਿਣਤੀ ਹੈ ਜੀ। ਤੁਸੀਂ ਇਹ ਦੇਖੋ, 50% ਤੋਂ ਵੱਧ ਜਿਹੜੀਆਂ ਪੋਸਟਾਂ ਨੇ ਪੰਜਾਬ 'ਚੋਂ ਖਾਲੀ ਪਈਆਂ ਨੇ।
ਜੀ, ਕੁੱਲ ਕਿੰਨੀਆਂ ਨੇ ਜੀ ਪੋਸਟਾਂ?
ਸੋ ਪੰਜਾਬ, ਹਾਂ, ਕੁੱਲ ਕੋਈ ਐਗਜ਼ੈਕਟ ਫਿਗਰ ਹੁਣ ਮੇਰੇ ਦਿਮਾਗ 'ਚ ਨਹੀਂ ਹੈ, ਪਰ ਕੋਈ 5000 ਦੇ ਕੋਲ ਨੇ ਇਹਨਾਂ ਦੀਆਂ ਪੋਸਟਾਂ।
ਜੀ ਜੀ, ਤਾਂ 50% ਖਾਲੀ ਹੈ
ਤੇ ਜੇ ਅਸੀਂ ਇਹਨੂੰ ਨਹੀਂ, ਹਾਂਜੀ, ਇਹ ਵੀ ਗੱਲ ਹੈ ਕਿ 1991 ਤੋਂ ਬਾਅਦ ਉਹਨਾਂ ਪੋਸਟਾਂ ਨੂੰ ਵਧਾਇਆ ਵੀ ਨਹੀਂ ਗਿਆ। ਹਾਲਾਂਕਿ ਪੋਸਟਾਂ ਦੀ ਜਿਹੜੀ ਪਾਪੂਲੇਸ਼ਨ ਜਿਹੜੀ ਉਸ ਤੋਂ ਬਾਅਦ ਡਬਲ ਤੋਂ ਵੀ ਜ਼ਿਆਦਾ ਹੋ ਚੁੱਕੀ ਹੈ।
ਜੀ।
ਉਸ ਹਿਸਾਬ ਨਾਲ ਵੀ ਕੇਡਰ ਰਿਵਿਊ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਕਰਨ ਦੀ ਲੋੜ ਹੈ।
ਜੀ,
ਉਹਦੇ ਹਿਸਾਬ ਨਾਲ ਪੋਸਟਾਂ ਵੀ ਵਧਣਗੀਆਂ।
ਜੀ
ਤਾਂ ਇਸ ਸਰਕਾਰ ਨੂੰ ਜਲਦੀ ਤੋਂ ਜਲਦੀ ਭਰਤੀ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਆ ਉਹ ਵੀ, ਸਾਡਾ ਵੀ ਕੋਈ ਸ਼ੌਂਕ ਨਹੀਂ ਹੈ, ਜਿਵੇਂ ਸਾਡਾ ਨਾਅਰਾ ਵੀ ਸੀ ਵੀ ਸ਼ੌਂਕ ਨਹੀਂ, ਇਹ ਮਜਬੂਰੀ ਹੈ।
ਜੀ। ਹੁਣ ਤੁਸੀਂ ਸਾਰੇ ਵੱਖੋ ਵੱਖਰੇ ਪੱਖ ਸੁਣ ਲਿਆ ਕਿ ਕਿੱਥੇ ਜਾ ਕੇ ਗੱਲ ਖੜੀ ਹੈ। ਹੁਣ ਜਿਹੜੀ 12 ਸਤੰਬਰ ਦੀ ਘਟਨਾ, ਉਸ ਬਾਰੇ ਜਿਹੜੀ ਖਬਰਾਂ ਵੱਖ-ਵੱਖ ਛਪੀਆਂ ਨੇ, ਉਸ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੇ ਜਿਹੜੇ ਸਰਕਾਰੀ ਹਸਪਤਾਲਾਂ 'ਚ ਇੱਕ ਪਾਸੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ 4 ਦਿਨਾਂ ਤੋਂ ਲਟਕਦੀਆਂ ਆ ਰਹੀਆਂ ਨੇ ਸਮੱਸਿਆਵਾਂ, ਮੰਗਾਂ, ਹੱਕ ਜਿਹੜੇ ਨਹੀਂ ਦਿੱਤੇ ਜਾ ਰਹੇ ਡਾਕਟਰਾਂ ਵੱਲੋਂ ਮੰਗਿਆ ਜਾ ਰਿਹਾ। ਹੁਣ ਪਟਿਆਲਾ ਵਿੱਚ ਗਵਰਨਮੈਂਟ ਮੈਡੀਕਲ ਕਾਲਜ ਤੇ ਰਜਿੰਦਰਾ ਹਸਪਤਾਲ ਦੀ ਡਾਕਟਰ ਵੱਲੋਂ ਇੱਥੋਂ ਦੇ ਇੱਕ ਮੁਲਾਜ਼ਮ ਤੇ ਉਸ ਨਾਲ ਛੇੜਛਾੜ ਕਰਨ ਦੇ ਦੋਸ਼ ਲਾਏ ਜਾਂਦੇ ਨੇ। ਅਧਿਕਾਰੀਆਂ ਨੇ ਮਾਮਲਾ ਸੈਕਸੁਅਲ ਹਰਾਸਮੈਂਟ ਕਮੇਟੀ ਨੂੰ ਸੌਂਪ ਕੇ ਰਿਪੋਰਟ ਮੰਗ ਲਈ ਹੈ। ਇਸ ਸੰਬੰਧੀ ਜੂਨੀਅਰ ਰੈਜ਼ੀਡੈਂਟ ਮਹਿਲਾ ਡਾਕਟਰ ਵੱਲੋਂ ਬਕਾਇਦਾ ਕਾਲਜ ਪ੍ਰਿੰਸੀਪਲ ਤੇ ਡਾਇਰੈਕਟਰ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ। ਔਰ ਇਸ ਮਸਲੇ ਵਿੱਚ ਜਦੋਂ ਮਰੀਜ਼ ਦੀ ECG ਕੀਤੀ ਜਾ ਰਹੀ ਸੀ ਤਾਂ ECG technician ਨੇ ਉਸ ਨਾਲ ਛੇੜਛਾੜ ਕੀਤੀ, ਇਹ ਲਿਖਤੀ ਸ਼ਿਕਾਇਤ ਵਿੱਚ ਹੈ। ਇਸ ਬਾਬਤ ਵੀ ਡਾਕਟਰ ਜਿਹੜੇ ਨੇ ਰਾਜਨ ਸਿੰਗਲਾ, ਜਿਹੜੇ ਕਾਲਜ ਦੇ ਪ੍ਰਿੰਸੀਪਲ ਵੀ ਨੇ, ਡਾਇਰੈਕਟਰ ਵੀ ਨੇ, ਉਹਨਾਂ ਨੇ ਕਿਹਾ ਕਿ ਅਜਿਹੀ ਸ਼ਿਕਾਇਤ ਤਾਂ ਜ਼ਰੂਰ ਮਿਲੀ ਹੈ ਔਰ ਜਦੋਂ ਮਹਿਲਾ ਡਾਕਟਰ ਨੇ ਸੰਬੰਧਿਤ ਤਕਨੀਸ਼ੀਅਨ ਦੀ ਅਜਿਹੀ ਹਰਕਤ ਤੇ ਇਤਰਾਜ਼ ਵੀ ਕੀਤਾ ਤਾਂ ਤਕਨੀਸ਼ੀਅਨ ਦਾ ਕਹਿਣਾ ਸੀ ਕਿ ਉਸਨੇ ਉਹਨਾਂ ਤੋਂ ਲੰਘਣ ਲਈ ਰਸਤਾ ਮੰਗਿਆ ਸੀ। ਉਹ ਜਦੋਂ ਲਾਂਭੇ ਨਾ ਹੋਏ ਤਾਂ ਉਸ ਦਾ ਹੱਥ ਲੱਗ ਗਿਆ, ਪਰ ਮਹਿਲਾ ਡਾਕਟਰ ਦਾ ਤਰਕ ਹੈ ਕਿ ਉਸਨੇ ਤਾਂ ਰਸਤਾ ਮੰਗਣ ਦੀ ਗੱਲ ਹੀ ਨਹੀਂ ਸੁਣੀ ਕਿਉਂਕਿ ਉਹ ਮਰੀਜ਼ ਨਾਲ ਗੱਲ ਕਰ ਰਹੀ ਸੀ। ਜੇ ਤਕਨੀਸ਼ੀਅਨ ਨੂੰ ਉਸ ਦਾ ਰਸਤਾ ਨਹੀਂ ਸੀ ਮਿਲਿਆ ਤਾਂ ਇਹ ਗੱਲ ਉਸ ਨੂੰ ਦੁਬਾਰਾ ਆਖ ਸਕਦਾ ਸੀ। ਮਹਿਲਾ ਡਾਕਟਰ ਨੇ ਤਕਨੀਸ਼ੀਅਨ ਖਿਲਾਫ ਬਣਦੀ ਕਾਰਵਾਈ ਕਰਨ ਦੇ ਤੇ ਜ਼ੋਰ ਦਿੱਤਾ ਹੈ। ਪ੍ਰਿੰਸੀਪਲ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੀ ਰਿਪੋਰਟ ਮਗਰੋਂ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਕੀ ਇਸ ਮਾਮਲੇ ਦੇ ਵਿੱਚ ਅਜਿਹੇ ਮਾਮਲੇ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਦੋ ਵੱਡੀਆਂ ਘਟਨਾਵਾਂ, ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਮਈ ਮਹੀਨੇ ਦੇ ਵਿੱਚ ਸੀਨੀਅਰ ਡਾਕਟਰ ਦੇ ਵੱਲੋਂ ਇੱਕ ਮੈਸੇਜ ਸਰਕੂਲਰ ਕੀਤਾ ਗਿਆ ਸੀ, ਜਿਹੜਾ ਸਰਕੂਲੇਟ ਕੀਤਾ ਗਿਆ ਸੀ, ਜਿਸ ਵਿੱਚ ਇਹ ਆਖਿਆ ਗਿਆ ਬਕਾਇਦਾ ਕਿ ਸਾਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ, ਖਾਸ ਕਰਕੇ ਮਹਿਲਾ ਡਾਕਟਰਾਂ ਨੂੰ, ਕਿਉਂਕਿ ਉਹ ਸੁਰੱਖਿਅਤ ਨਹੀਂ ਹਨ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇਹ ਕਹਿ ਦੇਣਾ ਕਿ ਕਮੇਟੀ ਕੋਲ ਰਿਪੋਰਟ ਦੀ ਜਿਹੜੀ ਜਾਂਚ ਚੱਲ ਰਹੀ ਹੈ, ਬੇਸ਼ੱਕ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਦੋਨਾਂ ਪੱਖਾਂ ਨੂੰ ਸੁਣਨਾ ਪੈਂਦਾ ਹੈ, ਜਾਂਚ ਹੁੰਦੀ ਹੈ, ਪਰ ਜਾਂਚ ਕਦੋਂ ਤੱਕ ਲਟਕਦੀ ਰਹਿੰਦੀ ਹੈ? ਇਹ ਮਾਮਲਾ ਕੋਈ ਪਹਿਲਾ ਤੇ ਆਖਰੀ ਨਹੀਂ ਹੈ। ਤਾਂ ਰਜਿੰਦਰਾ ਹਸਪਤਾਲ ਜਿਹੜਾ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਵੀ ਸ਼ਹਿਰ ਹੈ, ਕੀ ਉਹਨਾਂ ਦੇ ਧਿਆਨ ਵਿੱਚ ਮਾਮਲੇ ਹਨ? ਜੇ ਮਾਮਲੇ ਧਿਆਨ ਵਿੱਚ ਨੇ ਤੇ ਪਿਛਲੇ ਦਿਨਾਂ 'ਚ ਉਹਨਾਂ ਦੀਆਂ ਕਾਫੀ ਗੁਫ਼ਤਗੂਆਂ ਹੋਈਆਂ ਨੇ ਡਾਕਟਰਾਂ ਦੇ ਨਾਲ, ਕਿ ਜਦੋਂ ਉਹਨਾਂ ਨੂੰ ਜਾਣੂ ਕਰਵਾਇਆ ਜਾਂਦਾ ਤੇ ਉਹ ਬਣਦੇ ਜਿਹੜੇ ਅਥਾਰਟੀ ਹੈ ਉਹਨਾਂ ਦੇ ਉੱਤੇ ਐਕਸ਼ਨ ਲੈਂਦੇ ਨੇ ਸਮੇਂ ਸਿਰ ਦੇ ਉੱਤੇ? ਜੇ ਉਹਨਾਂ ਦੇ ਪਹਿਲਾਂ ਧਿਆਨ ਵਿੱਚ ਨਹੀਂ ਸੀ ਤਾਂ ਹੁਣ ਇਸ ਰਿਪੋਰਟ ਦੇ ਜ਼ਰੀਏ ਉਹਨਾਂ ਦੇ ਧਿਆਨ ਵਿੱਚ ਜੇਕਰ ਆ ਜਾਵੇਗਾ ਤਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਸ਼ਰਾਬ ਪੀ ਕੇ ਸ਼ਰਾਬ ਦੀ ਹਾਲਤ ਵਿੱਚ ਵੀ ਲੈਬ ਅਟੈਂਡੈਂਟ ਦਾ ਕੰਮ ਕਰ ਜਾਂਦੇ ਨੇ ਔਰ ਜਿਹੜੇ ਤਕਨੀਸ਼ੀਅਨ ਨੇ ECG ਦੇ, ਉਹਨਾਂ ਦੇ ਉੱਤੇ ਵੀ ਦੋਸ਼ ਲੱਗ ਜਾਣ ਤਾਂ ਫਿਰ ਉਸ ਸੰਬੰਧੀ ਕਾਰਵਾਈ ਕੀ ਹੁੰਦੀ ਹੈ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਕੀਤੀ ਜਾਏਗੀ, ਪਰ ਕਦੋਂ ਤੇ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਮਾਮਲਾ ਕੋਈ ਇੱਕ ਨਹੀਂ ਹੈ। ਪੰਜਾਬ ਦੇ ਕੀ ਇੰਡੀਆ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਕੋਈ ਨਾ ਕੋਈ ਆ ਜਾਂਦੀਆਂ ਨੇ। ਪਰ ਹੈਰਾਨੀ ਦੀ ਗੱਲ ਇਹ ਹੈ, ਜਿਵੇਂ ਕਿ ਡਾਕਟਰ ਮਹਿਤਾਬ ਬੱਲ ਨੇ ਦੱਸਿਆ ਕਿ ਕਈ ਵਾਰ ਜਿਹੜਾ ਪੀੜਤ ਡਾਕਟਰ ਹੈ, ਚਾਹੇ ਉਹ ਮਹਿਲਾ ਹੈ ਜਾਂ ਫਿਰ ਮੇਲ ਡਾਕਟਰ ਹੈ, ਉਹਨਾਂ ਉੱਤੇ ਕਈ ਤਰ੍ਹਾਂ ਦੇ ਦਬਾਅ ਪੈ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਨਾ ਹੋ ਜਾਵੇ ਕਿਸੇ ਤਰ੍ਹਾਂ ਦਾ, ਸਾਡੀ ਨੌਕਰੀ ਨੂੰ ਲੈ ਕੇ, ਸਾਡੇ ਪੇਸ਼ੇ ਨੂੰ ਲੈ ਕੇ, ਕੰਮ ਨੂੰ ਲੈ ਕੇ। ਇਸ ਕਰਕੇ ਕਈ ਵਾਰੀ ਮਾਮਲੇ ਰਫਾ ਦਫਾ ਹੋ ਜਾਂਦੇ ਨੇ ਤੇ ਸਮਝੌਤੇ ਹੋ ਜਾਂਦੇ ਨੇ। ਪਰ ਇਹ ਦਬਾਅ ਨਾ ਪੈਣ ਉਹਨਾਂ ਨੂੰ, ਜਿਹੜੇ ਉਹ ਦੋਸ਼ ਲਾਏ ਜਾਂਦੇ ਨੇ ਜਿਨ੍ਹਾਂ ਤੇ, ਉਹਨਾਂ ਉੱਤੇ ਬਣਦੀ ਠੋਸ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਹੈ। ਹੁਣ ਦੇਖਦੇ ਹਾਂ ਕਿ ਇਹ ਘਟਨਾਵਾਂ ਕੀ ਆਖਰੀ ਹੋਣਗੀਆਂ, ਜੇ ਇਸ ਤੋਂ ਬਾਅਦ ਵੀ ਕੋਈ ਹਿੰਮਤ ਕਰੇਗਾ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਵੇਗਾ। ਪਰ ਅਜਿਹੇ ਘਟਨਾਵਾਂ ਜਿਹੜੀਆਂ ਇਹ ਦੋ ਖਾਸ ਕਰਕੇ ਲਿਖਤੀ ਸ਼ਿਕਾਇਤਾਂ ਪਹੁੰਚ ਜਾਣ ਹਾਇਰ ਅਥਾਰਟੀ ਕੋਲ, ਤਾਂ ਉਸ ਦੇ ਉੱਤੇ ਹਾਲੇ ਤੱਕ ਵੀ ਇਹ ਕਿਹਾ ਜਾ ਰਿਹਾ ਹੋਵੇ ਕਿ ਐਕਸ਼ਨ ਕਰ ਲਿਆ ਜਾਵੇਗਾ, ਤਾਂ ਇਹ ਕਿੱਥੋਂ ਦਾ ਇਨਸਾਫ ਹੈ? ਤਾਂ ਉਹਨਾਂ ਮਹਿਲਾ ਡਾਕਟਰਾਂ ਨੂੰ ਚਾਹੇ ਉਹ ਡਰ ਕੇ ਜਾਂ ਕਿਸੇ ਵੀ ਦਬਾਅ ਦੇ ਹੇਠ ਚੁੱਪ ਕਰ ਜਾਣ, ਤਾਂ ਉਸ ਤੋਂ ਬਾਅਦ ਕੀ ਅਥਾਰਟੀ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਕਿ ਉਹਨਾਂ ਦੇ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇ? ਜਿਹੜਾ ਬੰਦਾ ਮੰਨ ਰਿਹਾ ਮੁਲਾਜ਼ਮ ਕਿ ਲੈਬ ਅਟੈਂਡੈਂਟ ਕਿ ਉਹ ਸ਼ਰਾਬ ਪੀ ਕੇ ਆਇਆ ਸੀ, ਉਸ ਦੇ ਖਿਲਾਫ ਅੱਜ ਤੱਕ ਇਹੀ ਪੁੱਛਿਆ ਜਾ ਰਿਹਾ ਹੈ ਕਿ ਅਸੀਂ ਜਾਂਚ ਜਾਰੀ ਹੈ ਜੀ, ਕਾਰਵਾਈ ਕਰਾਂਗੇ। ਤਾਂ ਤੁਹਾਡਾ ਇਹਨਾਂ ਘਟਨਾਵਾਂ ਦੇ ਬਾਰੇ ਕੀ ਸੋਚਣਾ ਹੈ, ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।